ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਆਪਣੀ ਜ਼ਿੰਦਗੀ ਦੀ ਇੱਕ ਅਜਿਹੀ ਕਹਾਣੀ ਨੂੰ ਸਾਂਝਾ ਕਰਨ ਜਾ ਰਹੀ ਹਾਂ ਜਿਹਨੂੰ ਸ਼ਾਇਦ ਪਤਾ ਨਹੀਂ ਕਿੰਨੇ ਸਾਲਾਂ ਤੋਂ ਆਪਣੇ ਅੰਦਰ ਲੁਕੋ ਕੇ ਰੱਖਿਆ ਸੀ ਤੇ ਅੱਜ ਤੁਹਾਡੇ ਸਾਰਿਆਂ ਸਾਹਮਣੇ ਬਿਆਨ ਕਰਨ ਜਾ ਰਹੀ ਹਾਂ। ਨਿਆਣੀ ਉਮਰ 'ਚ ਕੀਤੀ ਗਲਤੀ ਦਾ ਪਛਤਾਵਾ ਮੈਨੂੰ ਅੱਜ ਵੀ ਹੋ ਰਿਹਾ ਵਾ ਤੇ ਇਸ ਵਜ੍ਹਾ ਨਾਲ ਮੈਂ ਡਿਪਰੈਸ਼ਨ ਵਿੱਚ ਵੀ ਚਲੀ ਗਈ, ਪਰ ਇਹ ਸਭ ਚੀਜ਼ਾਂ ਨਾਲ ਫਰਕ ਕਿਹਨੂੰ ਪਿਆ? ਸਿਰਫ ਮੈਨੂੰ, ਹੋਰ ਕਿਸੇ ਨੂੰ ਨਹੀਂ। ਸੱਚ ਵਿੱਚ ਜੋ ਅਸੀਂ ਸੋਚਦੇ ਹਾਂ ਉਹ ਕਦੇ ਹੁੰਦਾ ਨਹੀਂ ਤੇ ਜੋ ਹੁੰਦਾ ਆ ਉਹਦੇ ਬਾਰੇ ਕਦੇ ਅਸੀਂ ਸੋਚਿਆ ਵੀ ਨਹੀਂ ਹੁੰਦਾ। ਮੈਨੂੰ ਇਸ ਗੱਲ ਦਾ ਵੀ ਪਤਾ ਆ ਕਿ ਮੇਰੀ ਇਹ ਕਹਾਣੀ ਸੁਣਨ ਤੋਂ ਬਾਅਦ ਕੁਝ ਲੋਕ ਮੈਨੂੰ ਗਲਤ ਵੀ ਕਹਿਣਗੇ ਤੇ ਮੈਂ ਆਪਣੀ ਗਲਤੀ ਮੰਨਦੀ ਵੀ ਆ ਕਿ ਮੈਂ ਗਲਤੀ ਕੀਤੀ ਆ, ਪਰ ਮੈਂ ਫਿਰ ਵੀ ਇਹ ਸਭ ਸ਼ੇਅਰ ਕਰਨਾ ਚਾਹੁੰਦੀ ਸੀ ਤਾਂ ਜੋ ਜਿਹੜੀ ਗਲਤੀ ਮੈਂ ਕੀਤੀ ਉਹ ਕੋਈ ਹੋਰ ਕੁੜੀ ਨਾ ਕਰੇ ਤੇ ਜਿੱਦਾਂ ਮੈਂ ਆਪਣੀ ਜ਼ਿੰਦਗੀ ਇੱਕ ਮੁੰਡੇ ਦੇ ਹੱਥੋਂ ਬਰਬਾਦ ਕਰ ਲਈ, ਕੋਈ ਹੋਰ ਕੁੜੀ ਦੀ ਜ਼ਿੰਦਗੀ ਉਸ ਤਰ੍ਹਾਂ ਬਰਬਾਦ ਨਾ ਹੋਵੇ। ਮੇਰੀ ਅਕਲ ਤੇ ਤਾਂ ਉਸ ਸਮੇਂ ਪਰਦਾ ਪੈ ਚੁੱਕਿਆ ਸੀ, ਪਰ ਇਹ ਗਲਤੀ ਕਦੇ ਤੁਸੀਂ ਨਾ ਕਰਿਓ। ਗਲਤੀ ਕਰਨ ਤੋਂ ਬਾਅਦ ਹੀ ਪਤਾ ਲੱਗਦਾ ਆ ਕਿ ਇਹ ਸਾਡੀ ਗਲਤੀ ਆ। ਇੱਕ ਮੁੰਡੇ ਦੀ ਵਜ੍ਹਾ ਨਾਲ ਮੇਰੀ ਜ਼ਿੰਦਗੀ ਬਰਬਾਦ ਹੋ ਕੇ ਰਹਿ ਗਈ, ਉਹਦਾ ਕਰਕੇ ਮੈਂ ਬਹੁਤ ਦੁੱਖ ਦੇਖੇ ਤੇ ਅੱਜ ਮੈਂ ਆਪਣਾ ਦੁੱਖ ਤੁਹਾਡੇ ਸਾਰਿਆਂ ਨਾਲ ਸਾਂਝਾ ਕਰਨ ਲੱਗੀ ਹਾਂ। ਕਾਫੀ ਦਿਨਾਂ ਤੋਂ ਇਹ ਗੱਲ ਸੋਚ ਰਹੀ ਸੀ ਕਿ ਮੈਂ ਕਿੱਦਾਂ ਆਪਣੀ ਕਹਾਣੀ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਾਂ, ਪਰ ਅੱਜ ਮੇਰੇ ਵਿੱਚ ਹਿੰਮਤ ਆਈ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਾਣੀ ਦੱਸਣ ਲਈ ਤਿਆਰ ਹੋ ਗਈ। ਮੇਰਾ ਨਾਮ ਰਵਨੀਤ ਆ, ਮੇਰੀ ਉਮਰ ਵੀਹ ਸਾਲ ਆ। ਮੇਰੀ ਫੈਮਿਲੀ 'ਚ ਮੇਰੇ ਮੰਮੀ ਪਾਪਾ ਤੇ ਮੈਂ ਹੀ ਸੀ। ਮੈਂ ਉਹਨਾਂ ਦੀ ਇਕਲੌਤੀ ਔਲਾਦ ਆ। ਉਹ ਮੈਨੂੰ ਬਹੁਤ ਪਿਆਰ ਕਰਦੇ ਸੀ, ਮੇਰਾ ਬਹੁਤ ਖਿਆਲ ਰੱਖਦੇ ਸੀ, ਕਦੇ ਵੀ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦੇ ਸੀ ਤੇ ਮੈਂ ਵੀ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਇਹ ਗੱਲ ਉਸ ਟਾਈਮ ਦੀ ਆ ਜਦੋਂ ਮੈਂ ਨੌਵੀਂ ਵਿੱਚ ਪੜ੍ਹਦੀ ਹੁੰਦੀ ਸੀ। ਸਾਡਾ ਸਕੂਲ ਪਿੰਡ ਤੋਂ ਥੋੜ੍ਹੀ ਜਿਹੀ ਦੂਰੀ 'ਤੇ ਸੀ। ਅਸਲ 'ਚ ਸਾਡੇ ਪਿੰਡ ਵਾਲਾ ਸਕੂਲ ਸਿਰਫ ਅੱਠਵੀਂ ਤੱਕ ਹੀ ਸੀ ਤੇ ਮੈਂ ਹੁਣ ਨੌਵੀਂ ਕਲਾਸ ਵਿੱਚ ਕਿਸੇ ਹੋਰ ਪਿੰਡ 'ਚ ਦਾਖਲਾ ਲਿਆ ਸੀ। ਉਹ ਪਲੱਸ ਟੂ ਤੱਕ ਸੀ ਤੇ ਮੈਂ ਅੱਗੇ ਪੜ੍ਹਨਾ ਚਾਹੁੰਦੀ ਸੀ, ਇਸ ਕਰਕੇ ਮੈਂ ਹੋਰ ਪਿੰਡ ਦਾਖਲਾ ਲੈ ਲਿਆ। ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀ, ਲਾਈਫ 'ਚ ਕੁਝ ਬਣਨਾ ਚਾਹੁੰਦੀ ਸੀ ਤੇ ਆਪਣੇ ਘਰਦਿਆਂ ਦਾ ਨਾਮ ਰੌਸ਼ਨ ਕਰਨਾ ਚਾਹੁੰਦੀ ਸੀ। ਘਰ ਦੇ ਵੀ ਮੇਰੇ 'ਤੇ ਬਹੁਤ ਜ਼ਿਆਦਾ ਯਕੀਨ ਕਰਦੇ ਸੀ ਤੇ ਮੈਂ ਉਹਨਾਂ ਦਾ ਇਹ ਯਕੀਨ ਤੋੜਨਾ ਵੀ ਨਹੀਂ ਚਾਹੁੰਦੀ ਸੀ। ਪਰ ਫਿਰ ਕਦੋਂ ਮੇਰਾ ਦਿਮਾਗ ਘੁੰਮ ਗਿਆ ਪਤਾ ਹੀ ਨਹੀਂ ਲੱਗਾ। ਕੁਝ ਸਹੇਲੀਆਂ ਤਾਂ ਮੇਰੀਆਂ ਪੁਰਾਣੀਆਂ ਹੀ ਉਸ ਸਕੂਲ ਵਿੱਚ ਚਲੀਆਂ ਗਈਆਂ ਸੀ, ਪਰ ਕੁਝ ਸਹੇਲੀਆਂ ਮੇਰੀਆਂ ਨਵੀਆਂ ਬਣ ਚੁੱਕੀਆਂ ਸੀ। ਮੈਂ ਇੱਦਾਂ ਦੀ ਕੁੜੀ ਸੀ ਕਿ ਸਾਰਾ ਦਿਨ ਪੜ੍ਹਦੀ ਹੀ ਰਹਿੰਦੀ ਸੀ। ਪੜ੍ਹਨ ਦਾ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਸੀ। ਮੇਰੇ ਨਾਲ ਦੀਆਂ ਕਈ ਕੁੜੀਆਂ ਸੀ ਜਿਨ੍ਹਾਂ ਦਾ ਰਿਲੇਸ਼ਨ ਸੀ, ਪਰ ਮੈਂ ਇਹ ਸਭ ਕੰਮਾਂ ਤੋਂ ਬਹੁਤ ਜ਼ਿਆਦਾ ਦੂਰ ਸੀ ਕਿਉਂਕਿ ਮੈਨੂੰ ਇਹ ਸਭ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਸੀ ਤੇ ਨਾ ਹੀ ਇਹ ਸਭ ਚੀਜ਼ਾਂ ਵਿੱਚ ਮੇਰਾ ਕੋਈ ਇੰਟਰਸਟ ਸੀ। ਮੈਨੂੰ ਸਿਰਫ ਮਤਲਬ ਸੀ ਤਾਂ ਪੜ੍ਹਨ ਦੇ ਨਾਲ। ਦਿਨ ਇੱਦਾਂ ਹੀ ਲੰਘਦੇ ਗਏ। ਇੱਕ ਦਿਨ ਮੇਰੀ ਫਰੈਂਡ ਮਮਤਾ ਮੇਰੇ ਕੋਲ ਆਈ ਤੇ ਮੈਨੂੰ ਕਹਿਣ ਲੱਗੀ ਕਿ ਮੇਰਾ ਭਰਾ ਤੈਨੂੰ ਪਸੰਦ ਕਰਦਾ ਆ।
ਅਸਲ 'ਚ ਉਹ ਉਹਦਾ ਸਕਾ ਭਰਾ ਤਾਂ ਨਹੀਂ ਸੀ, ਇਕੱਠੇ ਨਾਲ ਪੜ੍ਹਦੇ ਸੀ, ਇਸ ਕਰਕੇ ਉਹਦਾ ਭਰਾ ਬਣਿਆ ਹੋਇਆ ਸੀ। ਇੱਕੋ ਪਿੰਡ ਦੇ ਸੀ ਤੇ ਉਹਨਾਂ ਦੀ ਇੱਕ ਦੂਜੇ ਦੇ ਘਰ ਕਾਫੀ ਆਉਣੀ ਜਾਣੀ ਸੀ। ਇਸ ਗੱਲ ਬਾਰੇ ਮੈਨੂੰ ਮਮਤਾ ਨੇ ਦੱਸਿਆ ਸੀ। ਮੈਂ ਬਹੁਤ ਹੈਰਾਨ ਜਿਹੀ ਹੋ ਗਈ, ਕਿਉਂਕਿ ਮੈਂ ਤਾਂ ਉਹ ਮੁੰਡੇ ਨੂੰ ਕਦੇ ਦੇਖਿਆ ਤੱਕ ਵੀ ਨਹੀਂ ਸੀ। ਉਹਦੇ ਨਾਲ ਗੱਲਬਾਤ ਕਰਨਾ ਤਾਂ ਬਹੁਤ ਦੂਰ ਦੀ ਗੱਲ, ਮੈਂ ਉਹਨੂੰ ਉਸੇ ਵੇਲੇ ਜਵਾਬ ਦੇ ਦਿੱਤਾ। ਮੈਂ ਕਿਹਾ, ਮੈਂ ਇੱਦਾਂ ਦੀ ਕੁੜੀ ਨਹੀਂ ਆ ਤੇ ਤੂੰ ਇਹ ਗੱਲ ਕਦੇ ਸੋਚੀ ਵੀ ਨਾ ਕਿ ਮੈਂ ਉਹਦੇ ਨਾਲ ਗੱਲ ਕਰੂੰਗੀ। ਉਹ ਕਹਿਣ ਲੱਗੀ ਕਿ ਨਹੀਂ ਨਹੀਂ ਯਾਰ, ਉਹ ਹੋਰਾਂ ਮੁੰਡਿਆਂ ਵਰਗਾ ਨਹੀਂ ਆ, ਉਹ ਬਹੁਤ ਵਧੀਆ ਆ। ਮੈਂ ਕਿਹਾ, ਵਧੀਆ ਹੋਵੇ ਚਾਹੇ ਨਾ, ਮੈਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਤੇ ਉਹਨੂੰ ਇਹ ਗੱਲ ਕਹਿ ਦੇਵੀਂ ਕਿ ਮੈਂ ਉਹਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਰਿਸੈਸ ਟਾਈਮ ਜਦੋਂ ਅਸੀਂ ਆਪਣੀ ਕਲਾਸ 'ਚੋਂ ਬਾਹਰ ਆਈਆਂ, ਉਹ ਮੁੰਡਾ ਬਾਹਰ ਹੀ ਖੜ੍ਹਾ ਸੀ ਤੇ ਮਮਤਾ ਮੈਨੂੰ ਕਹਿਣ ਲੱਗੀ, ਉਹ ਦੇਖ, ਮੈਂ ਉਹਦੀ ਗੱਲ ਕਰਦੀ ਪਈ ਆ, ਵੇਖ ਤਾਂ ਮੇਰਾ ਭਰਾ ਕਿੱਡਾ ਸੋਹਣਾ ਆ, ਕੁੜੀਆਂ ਉਹਦੇ 'ਤੇ ਮਰਦੀਆਂ ਆ, ਪਰ ਤੂੰ ਤਾਂ ਉਹਨੂੰ ਜਵਾਬ ਹੀ ਦੇ ਦਿੱਤਾ, ਵਿਚਾਰੇ ਦਾ ਦਿਲ ਤੋੜ ਦਿੱਤਾ। ਜਦੋਂ ਮੈਂ ਉਹ ਮੁੰਡੇ ਨੂੰ ਦੇਖਿਆ ਤਾਂ ਮੈਂ ਸੱਚੀ ਹੈਰਾਨ ਜਿਹਾ ਹੀ ਰਹਿ ਗਈ। ਉਹ ਮੁੰਡਾ ਸੱਚ ਵਿੱਚ ਬਹੁਤ ਸੋਹਣਾ ਸੀ। ਦੇਖਣ ਨੂੰ ਤਾਂ ਇਹ ਵੀ ਲੱਗਦਾ ਸੀ ਕਿ ਉਹਦੀ ਕਾਫੀ ਪਰਸਨੈਲਿਟੀ ਆ, ਰੰਗ ਰੂਪ ਵੀ ਗੋਰਾ, ਉੱਤੋਂ ਨੈਣ ਨਕਸ਼ ਵੀ ਵਧੀਆ। ਪਰ ਮੈਂ ਫਿਰ ਵੀ ਉਹਨੂੰ ਇਹੀ ਕਿਹਾ ਕਿ ਤੂੰ ਉਹਨੂੰ ਜਵਾਬ ਦੇ ਦੇ। ਇੱਦਾਂ ਹੀ ਕਰਦੇ ਕਰਾਉਂਦਿਆਂ ਦੋ ਸਾਲ ਲੰਘ ਗਏ, ਪਰ ਉਹ ਮੁੰਡੇ ਦੀ ਜਿੱਦ ਸੀ ਕਿ ਉਹ ਮੇਰੇ ਨਾਲ ਗੱਲ ਕਰਕੇ ਹੀ ਰਹੂਗਾ। ਦੋ ਸਾਲਾਂ ਤੱਕ ਵੀ ਉਹਨੇ ਮੇਰਾ ਪਿੱਛਾ ਨਾ ਛੱਡਿਆ, ਕਿਉਂਕਿ ਉਹ ਇਹੀ ਚਾਹੁੰਦਾ ਸੀ ਕਿ ਕਿਸੇ ਨਾ ਕਿਸੇ ਤਰੀਕੇ ਉਹਦੀ ਮੇਰੇ ਨਾਲ ਗੱਲ ਹੋ ਜਾਵੇ। ਪਰ ਮੈਂ ਉਹਦੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਸੀ, ਕਿਉਂਕਿ ਕਿਸੇ ਅਣਜਾਣ ਪਿੰਡ 'ਚ ਆ ਕੇ ਇਸ ਤਰ੍ਹਾਂ ਕਿਸੇ ਦੇ ਨਾਲ ਗੱਲ ਕਰਨੀ, ਮੇਰੇ ਲਈ ਇਹ ਸਭ ਚੀਜ਼ਾਂ ਬਹੁਤ ਜ਼ਿਆਦਾ ਔਖੀਆਂ ਸੀ। ਤੇ ਦੂਜੀ ਗੱਲ ਇਹ ਕਿ ਮੈਂ ਕਦੇ ਵੀ ਕਿਸੇ ਮੁੰਡੇ ਦੇ ਨਾਲ ਗੱਲ ਕੀਤੀ ਹੀ ਨਹੀਂ ਸੀ, ਕਦੇ ਮੁੰਡਿਆਂ ਬਾਰੇ ਸੋਚਿਆ ਹੀ ਨਹੀਂ ਸੀ ਕਿ ਮੈਂ ਕਦੇ ਕਿਸੇ ਮੁੰਡੇ ਨਾਲ ਗੱਲ ਕਰੂੰਗੀ। ਸ਼ੁਰੂ ਤੋਂ ਮੇਰਾ ਪੜ੍ਹਾਈ ਵਿੱਚ ਧਿਆਨ ਹੁੰਦਾ ਸੀ, ਤਾਂ ਇਹ ਸਭ ਚੀਜ਼ਾਂ ਬਹੁਤ ਅਜੀਬ ਜਿਹੀਆਂ ਲੱਗ ਰਹੀਆਂ ਸੀ, ਕਿਉਂਕਿ ਇਹ ਸਭ ਹੋ ਹੀ ਮੇਰੇ ਨਾਲ ਪਹਿਲੀ ਵਾਰ ਰਿਹਾ ਸੀ, ਅਜੀਬ ਤਾਂ ਲੱਗਣਾ ਹੀ ਸੀ। ਜਦੋਂ ਪੂਰੀ ਛੁੱਟੀ ਹੋਈ ਤੇ ਮੇਰੀ ਸਹੇਲੀ ਨੇ ਮੁੰਡੇ ਨੂੰ ਗੱਲ ਦੱਸ ਦਿੱਤੀ ਕਿ ਮੇਰੀ ਸਹੇਲੀ ਤੇਰੇ ਨਾਲ ਗੱਲਬਾਤ ਨਹੀਂ ਕਰਨਾ ਚਾਹੁੰਦੀ, ਪਰ ਉਹ ਮੁੰਡੇ ਨੇ ਮੇਰਾ ਖਹਿੜਾ ਨਾ ਛੱਡਿਆ। ਮੈਂ ਤੇ ਮੇਰੀ ਫਰੈਂਡ ਜਿੱਥੇ ਕਿਤੇ ਵੀ ਜਾਂਦੀਆਂ, ਉਹ ਸਾਡੇ ਮਗਰ ਆ ਜਾਂਦਾ। ਜੇ ਕਿਤੇ ਰਿਸੈਸ ਟਾਈਮ ਅਸੀਂ ਆਪਣੀ ਕਲਾਸ 'ਚੋਂ ਬਾਹਰ ਨਿਕਲਣਾ ਹੁੰਦਾ ਤਾਂ ਉਹ ਸਾਡੀ ਕਲਾਸ ਦੇ ਬਾਹਰ ਖੜ੍ਹਾ ਹੁੰਦਾ। ਇੱਦਾਂ ਲੱਗਦਾ ਜਿੱਦਾਂ ਉਹ ਮੇਰਾ ਹੀ ਵੇਟ ਕਰਦਾ ਹੁੰਦਾ ਏ। ਮੈਨੂੰ ਇਹ ਸਭ ਚੀਜ਼ਾਂ ਨੂੰ ਕੋਈ ਮਤਲਬ ਨਹੀਂ ਸੀ। ਮੈਂ ਸਿਰਫ ਉੱਥੇ ਪੜ੍ਹਨ ਜਾਂਦੀ ਸੀ ਤੇ ਪੜ੍ਹ ਕੇ ਘਰੇ ਵਾਪਸ ਆ ਜਾਂਦੀ ਸੀ। ਸਾਡੇ ਦੋ ਸੈਕਸ਼ਨ ਸੀ, ਅਸੀਂ ਏ ਸੈਕਸ਼ਨ 'ਚ ਸੀ ਤੇ ਉਹ ਬੀ 'ਚ। ਅਸਲ 'ਚ ਕੁੜੀਆਂ ਦਾ ਸੈਕਸ਼ਨ ਅਲੱਗ ਸੀ ਤੇ ਮੁੰਡਿਆਂ ਦਾ ਅਲੱਗ। ਉਹਨੇ ਮੇਰੀ ਇੱਕ ਸਹੇਲੀ ਦੇ ਜ਼ਰੀਏ ਮੇਰੀਆਂ ਬਹੁਤ ਜ਼ਿਆਦਾ ਮਿੰਨਤਾਂ ਕੀਤੀਆਂ। ਉਸ ਸਮੇਂ ਮੇਰੀਆਂ ਦੋ ਪੱਕੀਆਂ ਸਹੇਲੀਆਂ ਸੀ, ਜਿਨ੍ਹਾਂ ਨੂੰ ਮੈਂ ਹੁਣ ਸਭ ਤੋਂ ਵੱਡੀਆਂ ਦੁਸ਼ਮਣਾਂ ਸਮਝਦੀ ਹਾਂ। ਕੁਝ ਗਲਤੀ ਮੈਂ ਉਹਨਾਂ ਦੀ ਵੀ ਕੱਢ ਰਹੀ ਹਾਂ, ਕਿਉਂਕਿ ਉਹਨਾਂ ਨੇ ਮੈਨੂੰ ਫੋਰਸ ਕਰਨ ਦੀ ਕੋਸ਼ਿਸ਼ ਕੀਤੀ, ਤੇ ਕੁਝ ਗਲਤੀ ਮੈਂ ਆਪਣੀ ਵੀ ਕੱਢਦੀ ਹਾਂ ਕਿ ਮੈਂ ਉਹਨਾਂ ਦੀਆਂ ਗੱਲਾਂ ਵਿੱਚ ਆ ਗਈ। ਸ਼ਾਇਦ ਜੇ ਉਹ ਕੁੜੀਆਂ ਮੈਨੂੰ ਫੋਰਸ ਨਾ ਕਰਦੀਆਂ ਜਾਂ ਮੈਂ ਉਹਨਾਂ ਦੀਆਂ ਗੱਲਾਂ ਵਿੱਚ ਨਾ ਆਉਂਦੀ ਤਾਂ ਸ਼ਾਇਦ ਮੇਰੀ ਜ਼ਿੰਦਗੀ 'ਚ ਅੱਜ ਇਹ ਸਭ ਨਾ ਹੁੰਦਾ। ਪਰ ਜੋ ਕਿਸਮਤ 'ਚ ਲਿਖਿਆ ਹੋਵੇ ਉਹ ਹੋ ਕੇ ਹੀ ਰਹਿੰਦਾ ਆ। ਮੇਰੀ ਕਿਸਮਤ ਦੇ ਵਿੱਚ ਇਹ ਸਭ ਹੋਣਾ ਲਿਖਿਆ ਸੀ। ਉਹ ਮੁੰਡੇ ਨਾਲੋਂ ਜ਼ਿਆਦਾ ਐਕਸਾਈਟਮੈਂਟ ਮੇਰੀਆਂ ਸਹੇਲੀਆਂ ਨੂੰ ਸੀ ਕਿ ਮੈਂ ਉਹ ਮੁੰਡੇ ਨਾਲ ਗੱਲ ਕਰ ਲਵਾਂ।
ਉਹ ਮੁੰਡੇ ਦੀ ਤਰ੍ਹਾਂ ਉਹਨਾਂ ਨੇ ਵੀ ਮੇਰਾ ਖਹਿੜਾ ਨਾ ਛੱਡਿਆ ਤੇ ਉਹਦੇ ਨਾਲ ਗੱਲ ਕਰਨ ਲਈ ਮੈਨੂੰ ਫੋਰਸ ਕਰਦੀਆਂ ਰਹੀਆਂ। ਪਹਿਲਾਂ ਤਾਂ ਮੈਨੂੰ ਉਹਦੀਆਂ ਕੀਤੀਆਂ ਮਿੰਨਤਾਂ ਨਾਲ ਕੋਈ ਫਰਕ ਨਹੀਂ ਪੈ ਰਿਹਾ ਸੀ, ਪਰ ਇੱਕ ਦਿਨ ਉਹ ਮੇਰੀ ਸਹੇਲੀ ਸਾਹਮਣੇ ਰੋ ਪਿਆ ਤੇ ਕਹਿਣ ਲੱਗਾ ਕਿ ਪਲੀਜ਼ ਮੇਰੀ ਉਹਦੇ ਨਾਲ ਗੱਲ ਕਰਵਾ ਦੇ। ਫਿਰ ਪਤਾ ਨਹੀਂ ਉਸ ਟਾਈਮ 'ਤੇ ਮੇਰਾ ਮਨ ਵੀ ਕਿਵੇਂ ਪਿਘਲ ਗਿਆ। ਘੱਟੋ ਘੱਟ ਉਹਨਾਂ ਨੇ ਲਗਾਤਾਰ ਮੈਨੂੰ ਇੱਕ ਮਹੀਨਾ ਫੋਰਸ ਕੀਤਾ ਤੇ ਮੈਂ ਉਹਨਾਂ ਦੀਆਂ ਗੱਲਾਂ ਵਿੱਚ ਆ ਗਈ ਤੇ ਉਹ ਮੁੰਡੇ ਨੂੰ ਹਾਂ ਕਰ ਬੈਠੀ। ਇੱਦਾਂ ਹੀ ਦਿਨ ਲੰਘਦੇ ਗਏ, ਸਾਡੀ ਪਲੱਸ ਟੂ ਵੀ ਕਲੀਅਰ ਹੋ ਗਈ ਤੇ ਅਸੀਂ ਇਕੱਠਿਆਂ ਨੇ ਇੱਕ ਹੀ ਕਾਲਜ ਵਿੱਚ ਐਡਮਿਸ਼ਨ ਲੈ ਲਈ। ਸਾਡੇ ਦੋਨਾਂ ਦਾ ਪਿਆਰ ਕਾਫੀ ਜ਼ਿਆਦਾ ਵੱਧ ਚੁੱਕਿਆ ਸੀ। ਇਕੱਠੇ ਹੀ ਅਸੀਂ ਕਾਲਜ ਜਾਂਦੇ ਸੀ ਤੇ ਇਕੱਠੇ ਹੀ ਅਸੀਂ ਵਾਪਸ ਆਉਂਦੇ ਸੀ। ਜੇ ਮੈਂ ਕਿਸੇ ਦਿਨ ਕਾਲਜ 'ਚੋਂ ਛੁੱਟੀ ਕਰ ਲੈਣੀ ਤੇ ਉਹ ਵੀ ਮੇਰੇ ਨਾਲ ਲੱਗ ਕੇ ਛੁੱਟੀ ਕਰ ਲੈਂਦਾ ਸੀ। ਅਸੀਂ ਕਾਲਜ ਬਾਈਕ 'ਤੇ ਜਾਂਦੇ ਸੀ। ਅਸਲ 'ਚ ਉਹ ਮੇਰੇ ਘਰ ਤੋਂ ਥੋੜ੍ਹੀ ਜਿਹੀ ਦੂਰੀ 'ਤੇ ਆਪਣੀ ਬਾਈਕ ਨੂੰ ਖੜ੍ਹੀ ਕਰ ਲੈਂਦਾ ਸੀ ਤੇ ਮੈਂ ਉਹਦੇ ਨਾਲ ਬਹਿ ਕੇ ਕਾਲਜ ਚਲੀ ਜਾਂਦੀ ਸੀ। ਇੱਦਾਂ ਹੀ ਅਸੀਂ ਗੱਲਾਂ ਬਾਤਾਂ ਕਰਦੇ ਕਰਦੇ ਕਾਲਜ ਪਹੁੰਚ ਜਾਂਦੇ ਸੀ। ਇਸ ਗੱਲ ਬਾਰੇ ਕਿਸੇ ਨੂੰ ਵੀ ਨਹੀਂ ਪਤਾ ਸੀ ਕਿ ਮੈਂ ਉਹਦੇ ਨਾਲ ਕਾਲਜ ਬਾਈਕ 'ਤੇ ਜਾਂਦੀ ਹਾਂ। ਘਰਦਿਆਂ ਨੂੰ ਤਾਂ ਮੈਂ ਇਹੀ ਦੱਸਿਆ ਹੁੰਦਾ ਸੀ ਕਿ ਮੈਂ ਬੱਸ 'ਤੇ ਜਾਂਦੀ ਹਾਂ। ਇਸ ਗੱਲ ਬਾਰੇ ਸਿਰਫ ਮੈਨੂੰ ਹੀ ਪਤਾ ਸੀ। ਕਦੇ-ਕਦੇ ਉਹ ਮੈਨੂੰ ਗਿਫਟ ਦਿੰਦਾ ਤੇ ਉਹਦੇ ਛੋਟੇ ਜਿਹੇ ਦਿੱਤੇ ਗਿਫਟ ਵੀ ਮੈਨੂੰ ਇੰਨੇ ਮਹਿੰਗੇ ਲੱਗਦੇ ਸੀ ਕਿ ਮੈਂ ਉਸ ਟਾਈਮ 'ਤੇ ਇਹ ਸੋਚਦੀ ਹੁੰਦੀ ਸੀ ਕਿ ਪਤਾ ਨਹੀਂ ਮੈਨੂੰ ਕੀ ਚੀਜ਼ ਮਿਲ ਗਈ ਆ। ਉਹਦੇ ਛੋਟੇ ਗਿਫਟਾਂ ਦੀ ਕੀਮਤ ਵੀ ਮੈਨੂੰ ਲੱਖਾਂ ਕਰੋੜਾਂ ਤੋਂ ਵੱਧ ਲੱਗਦੀ ਸੀ। ਉਸ ਟਾਈਮ 'ਤੇ ਤਾਂ ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਕਿ ਇਹ ਬਾਕੀ ਮੁੰਡਿਆਂ ਵਰਗਾ ਨਹੀਂ, ਉਹਨੇ ਕਦੇ ਵੀ ਮੈਨੂੰ ਵੱਧ ਘੱਟ ਗੱਲ ਨਹੀਂ ਕਹੀ ਸੀ। ਜਿੱਦਾਂ ਜਿੱਦਾਂ ਜ਼ਿਆਦਾ ਸਮਾਂ ਹੁੰਦਾ ਗਿਆ, ਉੱਦਾਂ ਉੱਦਾਂ ਮੈਂ ਉਹਦੇ ਨਾਲ ਇਮੋਸ਼ਨਲੀ ਅਟੈਚ ਹੁੰਦੀ ਗਈ, ਕਿਉਂਕਿ ਕਾਫੀ ਸਮਾਂ ਹੋ ਗਿਆ ਸੀ ਅਸੀਂ ਇਕੱਠੇ ਹੀ ਰਹਿ ਰਹੇ ਸੀ ਅਤੇ ਅਟੈਚਮੈਂਟ ਹੋਣੀ ਤਾਂ ਬਣਦੀ ਹੀ ਸੀ। ਉਸ ਟਾਈਮ 'ਤੇ ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਕਿ ਇਹ ਮੁੰਡੇ ਜਿੰਨਾ ਪਿਆਰ ਮੈਨੂੰ ਹੋਰ ਕਿ ਇਹ ਮੁੰਡੇ ਜਿੰਨਾ ਪਿਆਰ ਮੈਨੂੰ ਹੋਰ ਕੋਈ ਕਰ ਹੀ ਨਹੀਂ ਸਕਦਾ। ਸਾਰਿਆਂ ਤੋਂ ਵੱਧ ਇਹੀ ਮੈਨੂੰ ਪਿਆਰ ਕਰਦਾ ਆ ਅਤੇ ਇਹੀ ਮੇਰੀ ਕੇਅਰ ਕਰਦਾ ਆ। ਪਹਿਲਾਂ ਪਹਿਲਾਂ ਤਾਂ ਉਹ ਮੈਨੂੰ ਪਿਆਰ ਵੀ ਬਹੁਤ ਕਰਦਾ ਸੀ ਅਤੇ ਮੇਰੀ ਕੇਅਰ ਵੀ ਬਹੁਤ ਕਰਦਾ ਸੀ। ਜੇ ਕਿਤੇ ਮੈਂ ਰੋਟੀ ਨਾ ਖਾਵਾਂ ਤਾਂ ਬਾਰ-ਬਾਰ ਮੈਨੂੰ ਇਹੀ ਕਹਿੰਦਾ ਸੀ ਕਿ ਮੈਨੂੰ ਵੀਡੀਓ ਕਾਲ ਲਾ, ਮੇਰੇ ਸਾਹਮਣੇ ਬਹਿ ਕੇ ਰੋਟੀ ਖਾ। ਅਤੇ ਫਿਰ ਮੈਨੂੰ ਇੱਦਾਂ ਲੱਗਦਾ ਹੁੰਦਾ ਸੀ ਕਿ ਉਹ ਮੇਰੀ ਬਹੁਤ ਜ਼ਿਆਦਾ ਕੇਅਰ ਕਰਦਾ, ਉਹਨੂੰ ਫਿਕਰ ਆ ਕਿ ਮੈਂ ਰੋਟੀ ਖਾਧੀ ਕਿ ਨਹੀਂ। ਬਾਅਦ ਵਿੱਚ ਪਤਾ ਲੱਗਿਆ ਇਹ ਸਭ ਫਿਕਰਾਂ ਇੱਕ ਦਿਖਾਵਾ ਸੀ, ਮੈਨੂੰ ਇਹ ਸਭ ਦਿਖਾਉਣ ਲਈ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਦਿਨ ਪ੍ਰਤੀ ਦਿਨ ਸਾਡਾ ਪਿਆਰ ਵੱਧਦਾ ਜਾ ਰਿਹਾ ਸੀ। ਜੇ ਮੇਰੀ ਉਹਦੇ ਨਾਲ ਇੱਕ ਦਿਨ ਗੱਲ ਨਾ ਹੁੰਦੀ ਤਾਂ ਮੈਂ ਮਰਨ ਵਾਲੀ ਹੋ ਜਾਂਦੀ ਅਤੇ ਜੇ ਉਹਦਾ ਕਿਤੇ ਫੋਨ ਸਵਿਚ ਆਫ ਵੀ ਹੋ ਜਾਂਦਾ ਤਾਂ ਮੇਰੀ ਜਾਨ ਨਿਕਲ ਜਾਂਦੀ ਸੀ ਕਿ ਹਾਏ ਪਤਾ ਨਹੀਂ ਕੀ ਹੋ ਗਿਆ, ਉਹ ਮੇਰਾ ਫੋਨ ਕਿਉਂ ਨਹੀਂ ਚੁੱਕਦਾ ਪਿਆ, ਕਿੱਥੇ ਬਿਜ਼ੀ ਆ, ਕਿਤੇ ਉਹਨੂੰ ਕੁਝ ਹੋ ਤਾਂ ਨਹੀਂ ਗਿਆ। ਬਸ ਇੱਦਾਂ ਦੇ ਖਿਆਲ ਮੇਰੇ ਦਿਮਾਗ ਵਿੱਚ ਆਉਂਦੇ ਰਹਿੰਦੇ ਸੀ। ਇੱਦਾਂ ਲੱਗਦਾ ਹੁੰਦਾ ਸੀ ਕਿ ਜੇ ਉਹਨੇ ਮੇਰੇ ਨਾਲ ਕਿਤੇ ਗੱਲ ਕਰਨੀ ਬੰਦ ਕਰ ਦਿੱਤੀ ਤਾਂ ਮੇਰਾ ਮਰਨ ਹੋ ਜਾਣਾ ਆ। ਉਸ ਟਾਈਮ 'ਤੇ ਤਾਂ ਮੈਨੂੰ ਇੱਦਾਂ ਹੀ ਲੱਗਦਾ ਸੀ ਕਿ ਉਹਦੇ ਬਿਨਾਂ ਮੈਂ ਕੁਝ ਵੀ ਨਹੀਂ। ਇੱਦਾਂ ਲੱਗ ਰਿਹਾ ਸੀ ਕਿ ਮੈਂ ਜ਼ਿੰਦਗੀ ਜਿਉਂ ਹੀ ਉਹਦਾ ਕਰਕੇ ਰਹੀ ਹਾਂ। ਪਰ ਪਤਾ ਤਾਂ ਹੁਣ ਲੱਗਾ ਕਿ ਉਹਦੇ ਨਾ ਹੋਣ 'ਤੇ ਵੀ ਮੈਂ ਆਪਣੀ ਜ਼ਿੰਦਗੀ ਉਸ ਸਮੇਂ ਕੱਟ ਸਕਦੀ ਸੀ ਜਿੱਦਾਂ ਮੈਂ ਹੁਣ ਕੱਟ ਰਹੀ ਹਾਂ। ਜੇ ਉਸ ਟਾਈਮ 'ਤੇ ਮੇਰਾ ਦਿਮਾਗ ਕੰਮ ਕਰ ਜਾਂਦਾ ਤਾਂ ਸ਼ਾਇਦ ਮੇਰੀ ਜ਼ਿੰਦਗੀ 'ਚ ਇਹ ਸਭ ਨਾ ਹੁੰਦਾ, ਪਰ ਹੁਣ ਪਛਤਾਉਣ ਦਾ ਕੋਈ ਫਾਇਦਾ ਨਹੀਂ ਸੀ।
ਜੋ ਮੇਰੀ ਜ਼ਿੰਦਗੀ ਵਿੱਚ ਲਿਖਿਆ ਸੀ ਉਹ ਮੇਰੀ ਜ਼ਿੰਦਗੀ ਦੇ ਵਿੱਚ ਹੋ ਚੁੱਕਿਆ ਸੀ। ਖੈਰ, ਅਸੀਂ ਕਾਫੀ ਸਾਲ ਇਕੱਠੇ ਰਹੇ। ਇੱਕ ਦਿਨ ਉਹ ਮੈਨੂੰ ਫੋਨ 'ਤੇ ਦੱਸ ਰਿਹਾ ਸੀ ਕਿ ਮੇਰੀ ਭੈਣ ਕੈਨੇਡਾ 'ਚ ਆ ਤੇ ਮੈਂ ਵੀ ਚੱਲ ਜਾਣਾ ਆ। ਜਦੋਂ ਇਹ ਗੱਲ ਮੈਂ ਸੁਣੀ ਤਾਂ ਮੈਂ ਬਹੁਤ ਜ਼ਿਆਦਾ ਖੁਸ਼ ਹੋ ਗਈ। ਮੈਨੂੰ ਇਹ ਸੀ ਕਿ ਚੱਲ ਵਿਚਾਰੇ ਦੀ ਜ਼ਿੰਦਗੀ ਬਣ ਜਾਊਗੀ, ਜੇ ਇਹ ਕਿਤੇ ਬਾਹਰ ਚਲਾ ਗਿਆ ਤਾਂ ਅਸੀਂ ਵਿਆਹ ਕਰਾ ਕੇ ਉੱਥੇ ਹੀ ਸੈਟਲ ਹੋ ਜਾਵਾਂਗੇ। ਮੈਂ ਤਾਂ ਉਹਦੇ ਨਾਲ ਕਾਫੀ ਸੁਪਨੇ ਸਜਾ ਕੇ ਬੈਠੀ ਸੀ, ਪਰ ਉਹਨੇ ਸ਼ਾਇਦ ਇੱਦਾਂ ਦਾ ਕੁਝ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਮੈਂ ਉਹਨੂੰ ਕਿਹਾ ਕਿ ਇਹ ਤਾਂ ਬਹੁਤ ਵਧੀਆ ਗੱਲ ਆ ਕਿ ਤੂੰ ਆਪਣੀ ਭੈਣ ਕੋਲ ਚਲਾ ਜਾਣਾ ਆ। ਇਸ ਗੱਲ ਨੂੰ ਲੈ ਕੇ ਕਈ ਵਾਰ ਸਾਡੇ 'ਚ ਗੱਲ ਹੋਈ। ਉਹਨੂੰ ਬਾਹਰ ਜਾਣ ਦਾ ਬਹੁਤ ਸ਼ੌਂਕ ਸੀ ਤੇ ਮੈਂ ਚਾਹੁੰਦੀ ਸੀ ਕਿ ਉਹਦਾ ਇਹ ਸੁਪਨਾ ਪੂਰਾ ਹੋ ਜਾਵੇ। ਮੇਰੀ ਜਦੋਂ ਵੀ ਉਹਦੇ ਨਾਲ ਫੋਨ 'ਤੇ ਗੱਲ ਹੁੰਦੀ ਸੀ, ਉਹ ਮੈਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਰਵਨੀਤ, ਮੈਨੂੰ ਬਾਹਰ ਜਾਣ ਦਾ ਬਹੁਤ ਸ਼ੌਂਕ ਆ, ਮੈਂ ਚਾਹੁੰਦਾ ਆ ਕਿ ਮੈਂ ਜਲਦ ਤੋਂ ਜਲਦ ਬਾਹਰ ਚਲਾ ਜਾਵਾਂ ਤੇ ਉੱਥੇ ਜਾ ਕੇ ਆਪਣੀ ਸੈਟਿੰਗ ਕਰ ਲਵਾਂ। ਉਸ ਸਮੇਂ ਤਾਂ ਮੈਂ ਹਾਸੇ ਵਿੱਚ ਕਹਿ ਦਿੰਦੀ ਸੀ ਕਿ ਤੂੰ ਤਾਂ ਬਾਹਰ ਇਸ ਲਈ ਜਾਣਾ ਚਾਹੁੰਦਾ ਆ ਤਾਂ ਜੋ ਤੂੰ ਉੱਥੇ ਜਾ ਕੇ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾ ਲਵੇਂ। ਪਰ ਉਹ ਮੈਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਤੇਰਾ ਤਾਂ ਦਿਮਾਗ ਖਰਾਬ ਆ, ਤੂੰ ਤਾਂ ਪਾਗਲਾਂ ਵਾਲੀਆਂ ਗੱਲਾਂ ਕਰਦੀ ਆ, ਭਲਾ ਤੈਨੂੰ ਛੱਡ ਕੇ ਮੈਂ ਕਿਸੇ ਹੋਰ ਕੁੜੀ ਨਾਲ ਵਿਆਹ ਕਿਵੇਂ ਕਰਵਾ ਸਕਦਾ ਆ? ਜੇ ਮੈਂ ਇੱਦਾਂ ਹੀ ਕਰਨੀ ਹੁੰਦੀ ਤਾਂ ਮੈਂ ਇੱਥੇ ਵੀ ਲੱਭ ਲੈਣੀ ਸੀ, ਤੈਨੂੰ ਤਾਂ ਪਤਾ ਹੀ ਆ ਮੁੰਡੇ ਕੁੜੀਆਂ ਤਾਂ ਲੱਭ ਹੀ ਲੈਂਦੇ ਆ। ਗੱਲ-ਗੱਲ 'ਤੇ ਉਹ ਮੈਨੂੰ ਇਹੀ ਦਰਸਾਉਣ ਦੀ ਕੋਸ਼ਿਸ਼ ਕਰਦਾ ਹੁੰਦਾ ਸੀ ਕਿ ਮੈਂ ਹੋਰਾਂ ਮੁੰਡਿਆਂ ਵਰਗਾ ਨਹੀਂ, ਤੇ ਮੈਂ ਵੀ ਪਾਗਲ ਉਹਦੀਆਂ ਗੱਲਾਂ ਵਿੱਚ ਆ ਜਾਂਦੀ ਸੀ ਤੇ ਉਹਦੇ 'ਤੇ ਅੰਨ੍ਹਾ ਯਕੀਨ ਕਰਨ ਲੱਗ ਪਈ ਸੀ। ਇੱਦਾਂ ਲੱਗਦਾ ਸੀ ਕਿ ਇਹਦੇ ਜਿੰਨਾ ਪਿਆਰ ਮੈਨੂੰ ਹੋਰ ਕੋਈ ਕਰ ਹੀ ਨਹੀਂ ਸਕਦਾ। ਉਸ ਸਮੇਂ ਨਾ ਮੈਨੂੰ ਮੇਰੇ ਘਰਦਿਆਂ ਦਾ ਪਿਆਰ ਚੇਤੇ ਆ ਰਿਹਾ ਸੀ ਤੇ ਨਾ ਮੈਨੂੰ ਇਹ ਗੱਲਾਂ ਚੇਤੇ ਆ ਰਹੀਆਂ ਸੀ ਕਿ ਮੇਰੇ ਘਰਦਿਆਂ ਨੇ ਮੇਰੇ ਪ੍ਰਤੀ ਕਿੰਨੇ ਸੁਪਨੇ ਸਜਾਏ ਹੋਏ ਆ। ਉਹ ਚਾਹੁੰਦੇ ਆ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕੁਝ ਬਣ ਜਾਵਾਂ। ਉਸ ਸਮੇਂ ਮੈਨੂੰ ਆਪਣੇ ਸੁਪਨਿਆਂ ਦਾ ਵੀ ਚੇਤਾ ਭੁੱਲ ਗਿਆ ਸੀ ਕਿ ਮੈਂ ਆਪਣੀ ਲਾਈਫ ਵਿੱਚ ਕੀ ਕਰਨਾ ਚਾਹੁੰਦੀ ਹਾਂ ਤੇ ਕੀ ਨਹੀਂ। ਜੇ ਯਾਦ ਸੀ ਤਾਂ ਸਿਰਫ ਆਪਣਾ ਬੁਆਏਫ੍ਰੈਂਡ, ਜਿਹਨੂੰ ਮੈਂ ਹੱਦ ਤੋਂ ਜ਼ਿਆਦਾ ਪਿਆਰ ਕਰਦੀ ਸੀ। ਕਦੇ ਨਹੀਂ ਸੋਚਿਆ ਸੀ ਕਿ ਮੈਂ ਕਿਸੇ ਮੁੰਡੇ ਨੂੰ ਇੰਨਾ ਪਿਆਰ ਕਰੂੰਗੀ, ਪਰ ਥੋੜ੍ਹੇ ਟਾਈਮ ਵਿੱਚ ਮੈਂ ਉਹਨੂੰ ਆਪਣੇ ਨਾਲੋਂ ਵੀ ਜ਼ਿਆਦਾ ਪਿਆਰ ਕਰਨ ਲੱਗ ਪਈ ਤੇ ਉਹਦੇ ਨਾਲ ਬਹੁਤ ਜ਼ਿਆਦਾ ਅਟੈਚ ਹੋ ਗਈ ਤੇ ਉਹਦੇ ਬਿਨਾਂ ਰਹਿਣ ਦਾ ਮੈਂ ਇੱਕ ਪਲ ਵੀ ਨਹੀਂ ਸੋਚ ਸਕਦੀ ਸੀ। ਹੁਣ ਉਹ ਆਈਲੈਟਸ ਕਰਦਾ ਪਿਆ ਸੀ ਤੇ ਦੂਜੇ ਪਾਸੇ ਮੈਂ ਅੱਗੇ ਦੀ ਪੜ੍ਹਾਈ, ਸਭ ਸਹੀ ਚੱਲ ਰਿਹਾ ਸੀ। ਪਰ ਫਿਰ ਪਤਾ ਨਹੀਂ ਉਹਨੂੰ ਕੀ ਹੋ ਗਿਆ, ਉਹ ਅਚਾਨਕ ਇੰਨਾ ਕੁ ਜ਼ਿਆਦਾ ਬਦਲ ਗਿਆ ਕਿ ਮੈਂ ਕਦੇ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਇੰਨਾ ਬਦਲ ਸਕਦਾ ਆ। ਪਹਿਲਾਂ ਤਾਂ ਕਦੇ ਵੀ ਉਹਦੇ ਦਿਮਾਗ ਵਿੱਚ ਇੱਦਾਂ ਦੀ ਗੱਲ ਨਹੀਂ ਆਈ ਸੀ ਤੇ ਨਾ ਹੀ ਇਸ ਬਾਰੇ ਉਹਨੇ ਮੇਰੇ ਨਾਲ ਕੋਈ ਗੱਲ ਕੀਤੀ ਸੀ। ਪਰ ਇੱਕ ਦਿਨ ਉਹਨੇ ਮੇਰੇ ਸਾਹਮਣੇ ਇੱਕ ਇੱਦਾਂ ਦੀ ਡਿਮਾਂਡ ਰੱਖੀ ਕਿ ਇੱਕ ਹਿਸਾਬ ਨਾਲ ਮੈਂ ਪੂਰੀ ਤਰ੍ਹਾਂ ਪਾਗਲ ਹੋ ਗਈ। ਮੈਨੂੰ ਤਾਂ ਕੁਝ ਸਮਝ ਹੀ ਨਹੀਂ ਆ ਰਿਹਾ ਸੀ ਕਿ ਮੈਂ ਕੀ ਕਰਾਂ ਤੇ ਕੀ ਨਾ। ਉਹ ਮੈਨੂੰ ਮੇਰੇ ਪਿਆਰ ਦੇ ਵਾਸਤੇ ਪਾਉਣ ਲੱਗਿਆ। ਜਦੋਂ ਵੀ ਫੋਨ ਲਾਉਂਦਾ ਇਹੀ ਗੱਲ ਕਹਿੰਦਾ, ਆਪਾਂ ਕਿੱਦਣ ਮਿਲਣਾ? ਸਮਝ ਨਹੀਂ ਲੱਗ ਰਹੀ ਸੀ ਕਿ ਮੈਂ ਉਹਨੂੰ ਕੀ ਜਵਾਬ ਦੇਵਾਂ। ਜਦੋਂ ਉਹ ਬਾਰ-ਬਾਰ ਮੈਨੂੰ ਇਹੀ ਗੱਲ ਪੁੱਛ ਰਿਹਾ ਸੀ ਤਾਂ ਮੈਂ ਇੱਕ ਦਿਨ ਉਹਨੂੰ ਜਵਾਬ ਦੇ ਹੀ ਦਿੱਤਾ ਕਿ ਮੈਂ ਨਹੀਂ ਮਿਲਣਾ। ਇਸ ਗੱਲ 'ਤੇ ਉਹ ਮੇਰੇ ਨਾਲ ਦੋ ਦਿਨ ਗੁੱਸੇ ਰਿਹਾ। ਉਹਨੇ ਮੈਨੂੰ ਫੋਨ ਨਾ ਕੀਤਾ।
ਆਖਿਰ ਮੈਨੂੰ ਹੀ ਉਹਨੂੰ ਫੋਨ ਕਰਨਾ ਪਿਆ। ਉਸ ਦਿਨ ਉਹ ਮੈਨੂੰ ਕਹਿਣ ਲੱਗਾ ਕਿ ਜੇ ਤੂੰ ਮੈਨੂੰ ਸੱਚਾ ਪਿਆਰ ਕਰਦੀ ਆ, ਜੇ ਤੂੰ ਚਾਹੁੰਦੀ ਆ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂ, ਤਾਂ ਤੂੰ ਮੇਰੀ ਗੱਲ ਮੰਨ ਲੈ, ਕਿਉਂਕਿ ਮੈਂ ਵੀ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਆ ਤੇ ਨਾਲੇ ਮੇਰਾ ਵੀਜ਼ਾ ਆਉਣ ਵਾਲਾ ਆ, ਫਿਰ ਪਤਾ ਨਹੀਂ ਮੈਂ ਕਦੋਂ ਵਾਪਸ ਆਵਾਂ, ਇਹ ਵੀ ਨਹੀਂ ਪਤਾ ਕਿ ਆਪਾਂ ਇਕੱਠੇ ਕਦੋਂ ਬੈਠਾਂਗੇ ਤੇ ਕਦੋਂ ਨਹੀਂ। ਇਸ ਲਈ ਤੂੰ ਮੇਰੇ ਮਨ ਦੀ ਇਹ ਇੱਛਾ ਨੂੰ ਪੂਰਾ ਕਰ ਦੇ, ਮੈਂ ਤੈਨੂੰ ਬਹੁਤ ਪਿਆਰ ਕਰਦਾ ਆ। ਉਸ ਟਾਈਮ 'ਤੇ ਮੈਂ ਇਹ ਸੋਚ ਰਹੀ ਸੀ ਕਿ ਭਲਾ ਇਹੀ ਪਿਆਰ ਆ ਕਿ ਜਿੰਨਾ ਟਾਈਮ ਕੁੜੀ ਕਿਸੇ ਮੁੰਡੇ ਨਾਲ ਫਿਜ਼ੀਕਲ ਨਹੀਂ ਹੁੰਦੀ, ਇਹਦਾ ਮਤਲਬ ਇਹ ਥੋੜ੍ਹੀ ਕਿ ਉਹ ਉਹਨੂੰ ਪਿਆਰ ਨਹੀਂ ਕਰਦੀ। ਵਿਸ਼ਵਾਸ ਨਾਮ ਦੀ ਵੀ ਤਾਂ ਇੱਕ ਚੀਜ਼ ਹੁੰਦੀ ਆ, ਪਰ ਸ਼ਾਇਦ ਉਹਨੂੰ ਇਹ ਸਭ ਗੱਲਾਂ ਨਾਲ ਕੋਈ ਫਰਕ ਪੈਂਦਾ ਹੀ ਨਹੀਂ ਸੀ। ਮੈਂ ਕਈ ਵਾਰ ਉਹਦੇ ਨਾਲ ਇਸ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਫਿਜ਼ੀਕਲ ਹੋਣਾ ਹੀ ਪਿਆਰ ਆ, ਤਾਂ ਉਹ ਮੈਨੂੰ ਕਹਿੰਦਾ ਕਿ ਤੂੰ ਮੇਰੇ 'ਤੇ ਯਕੀਨ ਕਰਦੀ ਨਹੀਂ। ਜਿਹੜੀ ਗੱਲ ਮੈਂ ਉਹਨੂੰ ਕਹਿਣਾ ਚਾਹੁੰਦੀ ਸੀ ਉਹ ਗੱਲ ਦਾ ਉਹ ਗਲਤ ਮਤਲਬ ਕੱਢ ਲੈਂਦਾ ਸੀ। ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ, ਪਰ ਉਹ ਸਮਝਦਾ ਨਹੀਂ ਸੀ ਤੇ ਉਲਟਾ ਮੈਨੂੰ ਹੀ ਗਲਤ ਕਹਿ ਦਿੰਦਾ। ਕਹਿੰਦਾ ਤੂੰ ਤਾਂ ਮੇਰੇ 'ਤੇ ਯਕੀਨ ਨਹੀਂ ਕਰਦੀ, ਤੈਨੂੰ ਤਾਂ ਇਹੀ ਲੱਗਦਾ ਕਿ ਮੈਂ ਤੇਰੇ ਨਾਲ ਧੋਖਾ ਕਰਨਾ ਆ। ਜੇ ਤੂੰ ਇਹੀ ਕੁਝ ਸੋਚਣਾ ਸੀ ਤਾਂ ਪਹਿਲਾਂ ਹੀ ਸੋਚ ਲੈਂਦੀ, ਫਿਰ ਤੂੰ ਮੇਰੇ ਨਾਲ ਗੱਲ ਹੀ ਕਿਉਂ ਕੀਤੀ ਜੇ ਤੈਨੂੰ ਇੱਦਾਂ ਹੀ ਲੱਗਦਾ ਸੀ। ਮੈਨੂੰ ਉਹਦੀਆਂ ਇਹ ਸਭ ਗੱਲਾਂ ਬਹੁਤ ਬੁਰੀਆਂ ਲੱਗਦੀਆਂ ਹੁੰਦੀਆਂ ਸੀ। ਮੇਰੇ ਦਿਮਾਗ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਸੀ, ਪਰ ਉਹ ਤਾਂ ਮੈਨੂੰ ਹੀ ਗਲਤ ਕਹਿਣ ਲੱਗ ਪਿਆ। ਪਰ ਮੈਂ ਉਹਨੂੰ ਪਿਆਰ ਕਰਦੀ ਸੀ, ਉਹਨੂੰ ਗਲਤ ਵੀ ਨਹੀਂ ਕਹਿ ਸਕਦੀ ਸੀ ਤੇ ਨਾ ਹੀ ਕਦੇ ਮੈਂ ਉਹਦੇ ਬਾਰੇ ਗਲਤ ਸੋਚਿਆ ਸੀ। ਮੈਂ ਤਾਂ ਪੂਰੀ ਤਰ੍ਹਾਂ ਉਹਦੇ ਪਿਆਰ ਵਿੱਚ ਅੰਨ੍ਹੀ ਹੋ ਚੁੱਕੀ ਸੀ। ਸਹੀ ਗਲਤ ਦਾ ਕੁਝ ਪਤਾ ਹੀ ਨਹੀਂ ਲੱਗ ਰਿਹਾ ਸੀ। ਉਹ ਮੈਨੂੰ ਇਹੀ ਕਹਿੰਦਾ ਕਿ ਜੇ ਤੂੰ ਮੈਨੂੰ ਪਿਆਰ ਕਰਦੀ ਆ, ਮੈਨੂੰ ਮਿਲ। ਪਿਆਰ ਤਾਂ ਮੈਂ ਉਹਨੂੰ ਬਹੁਤ ਜ਼ਿਆਦਾ ਕਰਦੀ ਸੀ, ਇਸ ਕਰਕੇ ਉਹਦੀ ਖੁਸ਼ੀ ਲਈ ਮੈਂ ਉਹਨੂੰ ਮਿਲਣ ਲਈ ਤਿਆਰ ਵੀ ਹੋ ਗਈ। ਤੇ ਇਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਆ। ਮੈਂ ਤਾਂ ਤੁਹਾਨੂੰ ਸਾਰੀਆਂ ਕੁੜੀਆਂ ਨੂੰ ਵੀ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਤੁਹਾਡਾ ਬੁਆਏਫ੍ਰੈਂਡ ਤੁਹਾਨੂੰ ਮਿਲਣ ਦੀ ਡਿਮਾਂਡ ਕਰੇ ਤਾਂ ਉਹਨੂੰ ਮਿਲਣ ਦੀ ਬਜਾਏ ਕੌੜਾ ਘੁੱਟ ਪੀ ਕੇ ਉਹਨੂੰ ਛੱਡ ਹੀ ਦੇਵੋ, ਕਿਉਂਕਿ ਬਾਅਦ ਵਿੱਚ ਇਹਨਾਂ ਮੁੰਡਿਆਂ ਨੇ ਵੀ ਤਾਂ ਆਪਾਂ ਨੂੰ ਛੱਡਣਾ ਹੀ ਹੁੰਦਾ। ਉਹਨਾਂ ਨੂੰ ਸਿਰਫ ਮਿਲਣ ਵਰਤਣ ਨਾਲ ਮਤਲਬ ਹੁੰਦਾ, ਹੋਰ ਕਿਸੇ ਚੀਜ਼ ਨਾਲ ਨਹੀਂ। ਉਸ ਟਾਈਮ 'ਤੇ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਤੇ ਅਸੀਂ ਉਹਨਾਂ ਦੀਆਂ ਗੱਲਾਂ ਵਿੱਚ ਵੀ ਆ ਜਾਂਦੀਆਂ, ਪਰ ਸਾਨੂੰ ਉਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਾ ਚਾਹੀਦਾ। ਇਸ ਗੱਲ ਦੀ ਮੈਨੂੰ ਹੁਣ ਹੀ ਸਮਝ ਲੱਗੀ ਤੇ ਤਾਂ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਸਮਝਾ ਰਹੀ ਹਾਂ, ਕਿਉਂਕਿ ਮੈਂ ਗਲਤੀ ਕਰਕੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ। ਮੈਂ ਨਹੀਂ ਚਾਹੁੰਦੀ ਕਿਸੇ ਹੋਰ ਕੁੜੀ ਦੀ ਜ਼ਿੰਦਗੀ ਵੀ ਇੱਦਾਂ ਹੀ ਬਰਬਾਦ ਹੋਵੇ। ਇਸ ਦੌਰਾਨ ਉਹਨੇ ਹੋਰ ਵੀ ਕਈ ਸੱਚੀਆਂ ਝੂਠੀਆਂ ਸਹੁੰਆਂ ਖਾਧੀਆਂ ਕਿ ਮੈਂ ਬਾਹਰੋਂ ਆਉਂਦੇ ਸਾਰ ਹੀ ਤੇਰੇ ਨਾਲ ਵਿਆਹ ਕਰਵਾ ਲਵਾਂਗਾ। ਉਸ ਵੇਲੇ ਪਤਾ ਨਹੀਂ ਮੇਰੀ ਅਕਲ 'ਤੇ ਕੀ ਪਰਦਾ ਪੈ ਗਿਆ, ਮੈਂ ਉਹਦੀਆਂ ਗੱਲਾਂ ਵਿੱਚ ਆ ਗਈ। ਇੱਦਾਂ ਲੱਗ ਰਿਹਾ ਸੀ ਕਿ ਜੇ ਉਹਨੇ ਮੈਨੂੰ ਛੱਡ ਦਿੱਤਾ, ਮੈਂ ਜਿਉਂਦੇ ਜੀ ਮਰ ਜਾਣਾ ਆ। ਤੇ ਫਿਰ ਉਹ ਸਭ ਹੋ ਗਿਆ ਜੋ ਨਹੀਂ ਹੋਣਾ ਚਾਹੀਦਾ ਸੀ। ਬਹੁਤ ਵਾਰ ਸੋਚਿਆ ਸੀ ਕਿ ਇਹ ਸਭ ਨਾ ਕਰਾਂ, ਪਰ ਮੈਂ ਉਹਨੂੰ ਪਿਆਰ ਕਰਦੀ ਸੀ ਤੇ ਉਹਦੇ ਪਿਆਰ ਲਈ ਮੈਂ ਕੁਝ ਵੀ ਕਰਨ ਲਈ ਤਿਆਰ ਹੋ ਗਈ। ਮੈਨੂੰ ਤਾਂ ਇਹ ਸੀ ਕਿ ਉਹ ਮੇਰੇ ਨਾਲ ਵਿਆਹ ਕਰਵਾਊਗਾ, ਪਰ ਇਹ ਨਹੀਂ ਪਤਾ ਸੀ ਕਿ ਇਹ ਸਭ ਉਹਦੇ ਲਾਰੇ ਸੀ ਤੇ ਉਹ ਸਿਰਫ ਮੈਨੂੰ ਆਪਣੇ ਮਤਲਬ ਲਈ ਯੂਜ਼ ਕਰ ਰਿਹਾ ਸੀ। ਤੇ ਇਹ ਸਿਲਸਿਲਾ ਲਗਾਤਾਰ ਵੱਧਦਾ ਗਿਆ। ਮੈਂ ਇੱਕ ਵਾਰ ਨਹੀਂ, ਬਹੁਤ ਵਾਰ ਉਹਦੇ ਨਾਲ ਫਿਜ਼ੀਕਲ ਹੋਈ। ਉਹ ਮੈਨੂੰ ਹਰ ਵਾਰ ਇਹੀ ਕਹਿ ਦਿੰਦਾ, ਬਸ ਆਹ ਆਖਰੀ ਵਾਰ ਆ, ਮੇਰੀ ਗੱਲ ਮੰਨ ਲੈ, ਫਿਰ ਕਦੇ ਨਹੀਂ ਕਹਿੰਦਾ। ਇੱਦਾਂ ਹੀ ਕਰਦੇ ਕਰਦੇ ਕਈ ਮਹੀਨੇ ਲੰਘ ਗਏ। ਮੈਂ ਉਹਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦੀ ਸੀ ਕਿ ਇਹ ਸਭ ਚੀਜ਼ਾਂ ਗਲਤ ਨੇ, ਪਰ ਉਹ ਮੈਨੂੰ ਇਹੀ ਕਹਿੰਦਾ, ਬਸ ਤੂੰ ਮੇਰੇ 'ਤੇ ਯਕੀਨ ਕਰ, ਮੈਂ ਤੇਰੇ ਨਾਲ ਕਦੇ ਕੁਝ ਗਲਤ ਨਹੀਂ ਕਰੂੰਗਾ। ਜਿੱਦਾਂ ਤੂੰ ਪਹਿਲਾਂ ਤੋਂ ਮੇਰੇ 'ਤੇ ਯਕੀਨ ਕਰਦੀ ਆ ਰਹੀ ਆਂ, ਉੱਦਾਂ ਹੀ ਮੇਰੇ 'ਤੇ ਯਕੀਨ ਕਰ, ਦੇਖੀ ਇੱਕ ਨਾ ਇੱਕ ਦਿਨ ਆਪਣਾ ਵਿਆਹ ਜ਼ਰੂਰ ਹੋਊਗਾ। ਉਹ ਮੈਨੂੰ ਇੱਦਾਂ ਦੇ ਸੁਪਨੇ ਦਿਖਾਉਂਦਾ ਰਹਿੰਦਾ ਸੀ ਤੇ ਮੈਂ ਉਹਦੀਆਂ ਗੱਲਾਂ ਵਿੱਚ ਆ ਗਈ। ਮੈਂ ਜਦੋਂ ਵੀ ਉਹਨੂੰ ਬਾਹਰ ਜਾਣ ਦਾ ਪੁੱਛਦੀ ਤਾਂ ਉਹ ਮੈਨੂੰ ਕਹਿ ਦਿੰਦਾ ਕਿ ਉਹਦੀ ਰਿਫਿਊਜ਼ਲ ਆ ਗਈ ਆ। ਇੱਦਾਂ ਹੀ ਇੱਕ ਸਾਲ ਲੰਘ ਗਿਆ ਤੇ ਉਹ ਮੇਰੇ ਨਾਲ ਗਲਤ ਕਰਦਾ ਰਿਹਾ। ਮੈਂ ਹੁਣ ਉਹਦੇ ਇਸ ਵਤੀਰੇ ਤੋਂ ਬਹੁਤ ਜ਼ਿਆਦਾ ਤੰਗ ਆ ਚੁੱਕੀ ਸੀ। ਮੈਨੂੰ ਹੁਣ ਉਹਦੇ ਤੋਂ ਨਫ਼ਰਤ ਜਿਹੀ ਹੋਣ ਲੱਗ ਪਈ ਸੀ, ਕਿਉਂਕਿ ਉਹ ਮੇਰੇ ਦਰਦ ਨੂੰ ਦਰਦ ਸਮਝ ਹੀ ਨਹੀਂ ਰਿਹਾ ਸੀ। ਜੇ ਮੈਂ ਉਹਨੂੰ ਪਿਆਰ ਕਰਦੀ ਸੀ ਤਾਂ ਉਹਦਾ ਵੀ ਫਰਜ਼ ਬਣਦਾ ਸੀ ਕਿ ਉਹ ਮੈਨੂੰ ਪਿਆਰ ਕਰੇ, ਪਰ ਪਿਆਰ ਦਾ ਮਤਲਬ ਫਿਜ਼ੀਕਲ ਹੋਣਾ ਹੀ ਨਹੀਂ ਹੁੰਦਾ, ਬਲਕਿ ਇੱਕ ਦੂਜੇ ਦੇ ਦੁੱਖ ਸੁੱਖ 'ਚ ਨਾਲ ਖੜ੍ਹਨਾ, ਇੱਕ ਦੂਜੇ ਦੇ ਦਰਦ ਨੂੰ ਸਮਝਣਾ, ਅਸਲੀ ਪਿਆਰ ਇਹ ਆ। ਪਰ ਉਹਦੇ ਲਈ ਅਸਲ ਪਿਆਰ ਇਹ ਨਹੀਂ, ਬਲਕਿ ਫਿਜ਼ੀਕਲ ਹੋਣਾ ਉਹਦੇ ਲਈ ਪਿਆਰ ਸੀ। ਇਸ ਦੌਰਾਨ ਉਹ ਮੈਨੂੰ ਪਤਾ ਨਹੀਂ ਕਿਹੋ ਜਿਹੀਆਂ ਗੋਲੀਆਂ ਲਿਆ ਕੇ ਦਿੰਦਾ ਪ੍ਰੈਗਨੈਂਸੀ ਅਵੋਇਡ ਕਰਨ ਦੇ ਲਈ, ਅਤੇ ਮੈਂ ਚਾਹੁੰਦੀ ਸੀ ਕਿ ਕੋਈ ਗੜਬੜ ਨਾ ਹੋ ਜਾਵੇ, ਇਸ ਕਰਕੇ ਮੈਂ ਉਹਦੇ ਮਗਰ ਲੱਗ ਕੇ ਉਹ ਗੋਲੀਆਂ ਖਾਂਦੀ ਰਹੀ। ਪਰ ਹੁਣ ਮੈਂ ਕਿਤੇ ਕਿਤੇ ਇਸ ਗੱਲ ਬਾਰੇ ਸੋਚਦੀ ਹੁੰਦੀ ਹਾਂ ਕਿ ਸ਼ਾਇਦ ਜੇ ਮੈਂ ਉਸ ਟਾਈਮ 'ਤੇ ਉਹਨੂੰ ਛੱਡ ਦਿੰਦੀ ਤਾਂ ਕਿੰਨਾ ਵਧੀਆ ਹੁੰਦਾ। ਸਭ ਕੁਝ ਮੈਂ ਉਹਦੇ ਲਈ ਬਰਦਾਸ਼ਤ ਕਰਦੀ ਰਹੀ। ਉਹ ਤਾਂ ਮੇਰੇ ਨਾਲ ਫਿਜ਼ੀਕਲ ਵੀ ਬਹੁਤ ਗਲਤ ਤਰੀਕੇ ਨਾਲ ਹੁੰਦਾ ਸੀ, ਪਰ ਉਹਦੀ ਖੁਸ਼ੀ ਲਈ ਮੈਂ ਸਭ ਕੁਝ ਬਰਦਾਸ਼ਤ ਕਰਦੀ ਰਹੀ, ਪਰ ਫਿਰ ਵੀ ਉਹਨੇ ਮੇਰੀ ਕਦਰ ਨਹੀਂ ਕੀਤੀ। ਮੈਂ ਤਾਂ ਰੱਬ ਅੱਗੇ ਹੱਥ ਜੋੜ ਕੇ ਇਹੀ ਅਰਦਾਸ ਕਰਦੀ ਹਾਂ ਕਿ ਇੱਦਾਂ ਦੇ ਬੰਦੇ ਦੇ ਕੀੜੇ ਪੈਣ ਜਿਹਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ। ਖੈਰ, ਇੱਦਾਂ ਹੀ ਦਿਨ ਲੰਘਦੇ ਗਏ। ਇੱਕ ਦਿਨ ਅਚਾਨਕ ਮੈਨੂੰ ਉਹਦਾ ਫੋਨ ਆਇਆ। ਉਹ ਮੈਨੂੰ ਕਹਿਣ ਲੱਗਾ ਕਿ ਮੇਰਾ ਵੀਜ਼ਾ ਆ ਗਿਆ ਵਾ। ਮੈਂ ਬਹੁਤ ਜ਼ਿਆਦਾ ਖੁਸ਼ ਹੋਈ। ਖੁਸ਼ੀ ਮੈਨੂੰ ਇਸ ਗੱਲ ਦੀ ਸੀ ਕਿ ਉਹ ਬਾਹਰ ਜਾਊਗਾ, ਆਪਣੇ ਸੁਪਨੇ ਨੂੰ ਪੂਰਾ ਕਰੂਗਾ ਅਤੇ ਆਉਂਦੇ ਟਾਈਮ ਮੇਰੇ ਨਾਲ ਵੀ ਵਿਆਹ ਕਰਵਾ ਲੂਗਾ। ਮੈਂ ਤਾਂ ਬਹੁਤ ਵੱਡੇ ਵੱਡੇ ਸੁਪਨੇ ਸਜਾ ਕੇ ਬੈਠੀ ਸੀ, ਪਰ ਉਹਨੇ ਮੇਰੇ ਸਾਰੇ ਸੁਪਨੇ ਨੂੰ ਇੱਕ ਪਲ ਵਿੱਚ ਚਕਨਾਚੂਰ ਕਰਕੇ ਰੱਖ ਦਿੱਤਾ। ਇਹ ਸਭ ਉਹਦੀ ਚਾਲ ਸੀ। ਇਸ ਬਾਰੇ ਵੀ ਮੈਨੂੰ ਬਾਅਦ ਵਿੱਚ ਹੀ ਪਤਾ ਲੱਗਾ। ਪਹਿਲਾਂ ਤਾਂ ਮੈਂ ਉਹਦੇ 'ਤੇ ਅੰਨ੍ਹਾ ਯਕੀਨ ਕਰਕੇ ਬੈਠੀ ਸੀ। ਉਹ ਮੈਨੂੰ ਇਹੀ ਕਹਿੰਦਾ ਹੁੰਦਾ ਸੀ ਕਿ ਮੈਂ ਜਦੋਂ ਹੀ ਬਾਹਰੋਂ ਵਾਪਸ ਆ ਗਿਆ, ਤੇਰੇ ਘਰਦਿਆਂ ਨਾਲ ਗੱਲ ਕਰਕੇ ਮੈਂ ਵਿਆਹ ਕਰਵਾ ਲੈਣਾ ਆ, ਅਤੇ ਮੈਨੂੰ ਹਮੇਸ਼ਾ ਵੇਟ ਕਰਨ ਦਾ ਹੀ ਕਹਿੰਦਾ ਹੁੰਦਾ ਸੀ, ਅਤੇ ਮੈਂ ਪਾਗਲ ਉਹਦੀਆਂ ਗੱਲਾਂ ਨੂੰ ਸੱਚ ਮੰਨ ਕੇ ਬੈਠੀ ਸੀ। ਇੱਦਾਂ ਹੀ ਥੋੜ੍ਹੇ ਦਿਨਾਂ ਤੱਕ ਉਹ ਕੈਨੇਡਾ ਚਲਾ ਗਿਆ। ਮੁੜ ਕੇ ਉਹਦਾ ਮੈਨੂੰ ਕੋਈ ਫੋਨ ਜਾਂ ਮੈਸੇਜ ਨਹੀਂ ਆਇਆ। ਉਹਨੇ ਆਪਣਾ ਨੰਬਰ ਵੀ ਬਦਲ ਲਿਆ। ਮੈਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਭ ਕਿਵੇਂ ਹੋ ਗਿਆ। ਉਹ ਤਾਂ ਮੇਰੇ ਨਾਲ ਮਰਨ ਜਿਉਣ ਦੀਆਂ ਸਹੁੰਆਂ ਖਾਂਦਾ ਹੁੰਦਾ ਸੀ, ਫਿਰ ਉਹਨੇ ਮੇਰੇ ਨਾਲ ਐਡਾ ਵੱਡਾ ਧੋਖਾ ਕਿਉਂ ਕੀਤਾ? ਇਹ ਸਵਾਲ ਤਾਂ ਮੈਨੂੰ ਅੱਜ ਵੀ ਵੱਢ-ਵੱਢ ਖਾਂਦਾ ਆ। ਹੁਣ ਮੇਰੀ ਬਹੁਤ ਬੁਰੀ ਹਾਲਤ ਆ। ਮੇਰੇ ਘਰਦਿਆਂ ਨੂੰ ਵੀ ਇਹ ਸਭ ਕੁਝ ਪਤਾ ਲੱਗ ਚੁੱਕਿਆ ਆ। ਮੇਰੇ ਘਰ ਦੇ ਵੀ ਮੇਰੇ ਨਾਲ ਗੁੱਸੇ ਹੋ ਗਏ ਤੇ ਮੈਨੂੰ ਪਹਿਲਾਂ ਵਾਂਗ ਪਿਆਰ ਨਹੀਂ ਕਰਦੇ। ਹੁਣ ਘਰ ਦੇ ਵੀ ਮੇਰੇ 'ਤੇ ਵਿਆਹ ਦਾ ਜ਼ੋਰ ਪਾਉਣ ਲੱਗੇ, ਪਰ ਮੈਂ ਨਾ ਮੰਨੀ। ਫਿਰ ਕਈ ਮਹੀਨਿਆਂ ਬਾਅਦ ਮੈਨੂੰ ਇਹ ਪਤਾ ਲੱਗਾ ਕਿ ਉਹਨੇ ਉੱਥੇ ਇੱਕ ਪੱਕੀ ਕੁੜੀ ਨਾਲ ਮੰਗਣੀ ਕਰਵਾਈ ਹੋਈ ਆ, ਤੇ ਫਿਰ ਮੈਂ ਵੀ ਆਪਣੇ ਮਨ ਨੂੰ ਸਮਝਾ ਲਿਆ ਤੇ ਘਰਦਿਆਂ ਦੀ ਮਰਜ਼ੀ ਨਾਲ ਵਿਆਹ ਕਰਵਾਉਣ ਲਈ ਤਿਆਰ ਹੋ ਗਈ।
ਖੈਰ, ਮੇਰਾ ਵਿਆਹ ਹੋ ਗਿਆ ਤੇ ਮੇਰੇ ਵਿਆਹ ਨੂੰ ਹੁਣ ਤਿੰਨ ਸਾਲ ਹੋ ਗਏ ਆ, ਪਰ ਮੇਰੇ ਹਜੇ ਤੱਕ ਕੋਈ ਬੱਚਾ ਨਹੀਂ ਹੋ ਰਿਹਾ। ਮੇਰੇ ਘਰ ਵਾਲੇ ਨੂੰ ਮੇਰੇ ਪਾਸਟ ਬਾਰੇ ਪਤਾ ਲੱਗ ਗਿਆ, ਪਰ ਉਹ ਨਿਰਾ ਰੱਬ ਦਾ ਬੰਦਾ ਕੁਝ ਨਾ ਬੋਲਿਆ। ਉਹਨੇ ਮੈਨੂੰ ਇਹੀ ਕਿਹਾ ਕਿ ਜੋ ਗਲਤੀਆਂ ਪਿੱਛੇ ਹੋ ਗਈਆਂ ਮੈਂ ਉਹਨੂੰ ਭੁੱਲ ਜਾਵਾਂ ਤੇ ਨਵੇਂ ਸਿਰੇ ਤੋਂ ਜ਼ਿੰਦਗੀ ਦੀ ਸ਼ੁਰੂਆਤ ਕਰਾਂ। ਤੇ ਉਹਨਾਂ ਨੇ ਮੇਰਾ ਇਹ ਸੱਚ ਕਦੇ ਵੀ ਕਿਸੇ ਨੂੰ ਨਹੀਂ ਦੱਸਿਆ। ਸਗੋਂ ਉਹ ਤਾਂ ਮੈਨੂੰ ਇਹੀ ਕਹਿੰਦਾ ਕਿ ਗਲਤੀਆਂ ਇਨਸਾਨ ਕੋਲੋਂ ਹੀ ਹੁੰਦੀਆਂ ਆ, ਇਨਸਾਨ ਗਲਤੀਆਂ ਦਾ ਪੁਤਲਾ ਆ। ਖੈਰ, ਜੇ ਉਹਦੀ ਜਗ੍ਹਾ ਤੇ ਕੋਈ ਹੋਰ ਹੁੰਦਾ ਤਾਂ ਪਤਾ ਨਹੀਂ ਮੈਨੂੰ ਕਿੰਨੇ ਮਿਹਣੇ ਮਾਰਦਾ ਤੇ ਸ਼ਾਇਦ ਮੈਨੂੰ ਆਪਣੇ ਘਰੋਂ ਵੀ ਕੱਢ ਦਿੰਦਾ। ਪਰ ਉਸ ਰੱਬ ਦੇ ਬੰਦੇ ਨੇ ਮੇਰੇ ਦਰਦ ਨੂੰ ਦਰਦ ਸਮਝਿਆ, ਮੇਰੇ ਦੁੱਖ ਸੁੱਖ 'ਚ ਮੇਰੇ ਨਾਲ ਖੜਿਆ, ਮੈਨੂੰ ਕਦੇ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੰਦਾ। ਇੰਨਾ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਮੈਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਰੱਖਦਾ। ਸਾਡੇ ਵਿਆਹ ਨੂੰ ਹੁਣ ਪੰਜ ਸਾਲ ਹੋ ਚੁੱਕੇ ਆ। ਇਹਨਾਂ ਪੰਜਾਂ ਸਾਲਾਂ ਦੇ ਦੌਰਾਨ ਮੈਂ ਕਈ ਵਾਰ ਪ੍ਰੈਗਨੈਂਟ ਹੋਈ, ਪਰ ਮੈਨੂੰ ਬੱਚਾ ਠਹਿਰ ਨਹੀਂ ਰਿਹਾ। ਹੁਣ ਨਰਸਾਂ ਕਹਿੰਦੀਆਂ ਆ ਕਿ ਮੈਂ ਕਦੇ ਵੀ ਮਾਂ ਨਹੀਂ ਬਣ ਸਕਦੀ। ਇਹ ਸਭ ਉਹਨਾਂ ਦਵਾਈਆਂ ਦਾ ਹੀ ਨਤੀਜਾ ਸੀ ਜੋ ਮੈਂ ਉਹ ਘਟੀਆ ਬੰਦੇ ਦੇ ਮਗਰ ਲੱਗ ਕੇ ਖਾਂਦੀ ਰਹੀ ਤੇ ਉਹ ਮੈਨੂੰ ਖਵਾਉਂਦਾ ਰਿਹਾ, ਜਾਂ ਇੰਝ ਕਹਿ ਲਵੋ ਕਿ ਮੇਰੀਆਂ ਹੀ ਗਲਤੀਆਂ ਸੀ ਤਾਂ ਜੋ ਮੈਨੂੰ ਐਡਾ ਵੱਡਾ ਹਰਜਾਨਾ ਭੁਗਤਣਾ ਪੈ ਰਿਹਾ ਆ। ਪਰ ਉਸ ਸਮੇਂ ਮੇਰੀ ਅਕਲ 'ਤੇ ਪਰਦਾ ਪੈ ਚੁੱਕਿਆ ਸੀ, ਮੈਨੂੰ ਉਹਦੇ ਤੋਂ ਇਲਾਵਾ ਹੋਰ ਕੋਈ ਨਜ਼ਰ ਹੀ ਨਹੀਂ ਆਉਂਦਾ ਸੀ। ਮੁੜਿਆ ਵੇਲਾ ਹੱਥ ਨਹੀਂ ਆਉਂਦਾ। ਕਾਸ਼ ਮੈਂ ਉਦੋਂ ਹੀ ਉਸ ਜਾਨਵਰ ਨੂੰ ਛੱਡ ਦਿੱਤਾ ਹੁੰਦਾ ਤਾਂ ਮੇਰੀਆਂ ਗਲਤੀਆਂ ਦੀ ਸਜ਼ਾ ਅੱਜ ਮੇਰੇ ਨਾਲ-ਨਾਲ ਮੇਰੇ ਰੱਬ ਵਰਗੇ ਘਰ ਵਾਲੇ ਨੂੰ ਭੁਗਤਣੀ ਨਾ ਪੈਂਦੀ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਊਗੀ। ਮੈਂ ਬਾਕੀ ਸਾਰੀਆਂ ਕੁੜੀਆਂ ਸਾਹਮਣੇ ਵੀ ਰਿਕੁਐਸਟ ਕਰਦੀ ਹਾਂ ਕਿ ਅਣਜਾਣ ਪੁਣੇ 'ਚ ਇਹ ਗਲਤੀ ਕਦੇ ਨਾ ਕਰਿਓ, ਨਹੀਂ ਤਾਂ ਜ਼ਿੰਦਗੀ ਨਰਕ ਤੋਂ ਵੀ ਭੈੜੀ ਹੋ ਜਾਂਦੀ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।